ਮੈਂ ਨਹੀਂ ਨਾ ਕੀਤਾ ਮੈਸੇਜ, ਮੈਂ ਉਹਨੂੰ ਖੁਦ ਬਹੁਤ ਵਾਰ ਰੋਕਿਆ ਵੀ ਪਲੀਜ਼ ਮੈਨੂੰ ਮੈਸੇਜ ਨਾ ਕਰ। ਮੈਂ ਉਹਨੂੰ ਬਲੌਕ ਕੀਤਾ ਇੰਨੀ ਵਾਰ ਵਾਰ ਮੈਨੂੰ। ਉਹ ਕਹਿੰਦਾ ਮੈਂ ਤੈਨੂੰ ਕੁਝ ਗਲਤ ਕਹਿ ਰਿਹਾ। ਮੁੜ ਕੇ ਮੈਂ ਹਾਰ ਗਈ ਵੀ ਮੈਂ ਨਹੀਂ, ਮੈਂ ਕਿਉਂਕਿ ਬਲੌਕ ਲਿਸਟ 'ਚ ਵੀ ਤਾਂ ਨੰਬਰ ਹੀ ਪੈਂਦੇ ਆ, ਪਰ ਏਦਾਂ ਦਾ ਮੈਂ ਦੱਸਣਾ ਵੀ ਕੀ ਸੀ ਮੋਹਰੇ ਕਿ ਹਾਂ ਮੈਨੂੰ ਮੈਸੇਜ ਕਰਦਾ, ਫਿਰ ਅੱਗੇ ਵੈਰ ਪੈਂਦੇ ਆ। ਦਾ ਕੁਛ ਨਹੀਂ ਹੈਗਾ ਵੀਰੇ।
ਉਹ ਇਹਨੂੰ ਇੱਕ ਗੱਲ ਪੁੱਛੋ ਕਿ ਬੋਟਮ ਐਪ ਤੇ ਕਿੰਨਾ ਕਿੰਨਾ ਕਾਲ ਕਰਦੀ ਸੀ ਇਹ?
ਮੈਂ ਤੁਹਾਨੂੰ ਇੱਕ ਗੱਲ, ਜਿਹੜੀ ਤੁਸੀਂ ਬੋਟਮ ਐਪ ਕਹਿੰਦੇ, ਚੱਲ ਮੇਰੇ ਕੋਲ ਚੱਲਦੀ, ਮੈਂ ਇਹ ਕਹਿੰਦੀ ਵੀ ਮੈਂ ਕਿਸੇ ਦੀ ਜ਼ਿੰਦਗੀ ਮੈਂ ਕਿੱਦਾਂ ਖਰਾਬ ਕਰ ਦੂੰ। ਵੀ ਮੈਨੂੰ ਖੁਦ ਬਰਮੇ ਦਾ ਮੈਸੇਜ ਆਇਆ ਸੀਗਾ ਵੀ ਹਾਂ ਏਦਾਂ ਓਦਾਂ ਨਾਰਮਲ ਹਾਲ ਚਾਲ ਵੀ ਹਾਂ ਕਿੱਦਾਂ ਪਵਨਾ ਚੱਲ ਗਿਆ। ਹਾਂਜੀ, ਤੁਹਾਨੂੰ ਪਤਾ ਲੋਕੀ ਓਦਾਂ ਹੀ ਲੱਗ ਜਾਂਦੇ ਆ ਕਰਨ।
I know, I know, I know, I know.
ਬਾਕੀ ਗੱਲਾਂ ਰਹਿਣ ਤੋਂ, ਬਾਕੀ Message ਦੀ ਗੱਲ ਰਹਿਣ ਤੋਂ, ਕਾਲ ਦੀ ਗੱਲ ਰਹਿਣ ਤੋਂ। ਮੇਰਾ ਇਹ ਜਿਹੜੀ ਚੀਜ਼ ਮੇਨਲੀ ਪ੍ਰੋਬਲਮ, ਮੇਰਾ ਉਹਦੇ ਨਾਲ ਲੈਣ, ਮੈਂ ਉਹਦੀ ਗੱਲ ਕਰਦੀ, ਮੇਰਾ ਉਸ ਚੀਜ਼ ਦਾ ਕੋਈ ਲੈਣਾ ਦੇਣਾ ਹੀ ਨਹੀਂ ਗਾ। ਤਦੀ ਪਹਿਲਾਂ ਤੁਸੀਂ ਗੱਲ ਤਾਂ ਉਹ ਕਰੋ ਨਾ ਵੀ ਹਾਂ ਉਹਦੀ ਕਿਹੜੀ ਗੱਲ ਹੈ।
ਇਹ ਉਹੀ ਮੁੰਡਾ ਜਿਸ ਨਾਲ ਦੱਸਿਆ ਜਾ ਰਿਹਾ ਵਾ ਕਿ ਕਿੰਮੀ ਉਸ ਰਾਤ ਕਮਰੇ ਵਿੱਚ ਸੁੱਤੀ ਸੀ। ਸ਼ੁਰੂ ਵਿੱਚ ਕਿੰਮੀ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਸੀ ਕਿ ਸਨੇਹਾ ਨੇ ਉਸ ਨੂੰ ਆਪਣੇ ਬਰਥਡੇ ਪਾਰਟੀ ਤੇ ਸੱਦ ਕੇ ਸ਼ਰਾਬ ਪਿਲਾਈ ਅਤੇ ਫਿਰ ਜ਼ਬਰਦਸਤੀ ਕਮਰੇ ਵਿੱਚ ਇੱਕ ਮੁੰਡੇ ਨਾਲ ਛੱਡ ਦਿੱਤਾ, ਜਿਸ ਤੋਂ ਬਾਅਦ ਉਹ ਕਹਿੰਦੀ ਹੈ ਕਿ ਉਸ ਨੂੰ ਕੋਈ ਹੋਸ਼ ਨਹੀਂ ਸੀ ਕਿ ਉਸ ਨਾਲ ਕੀ ਕੁਝ ਹੋਇਆ। ਇਹ ਗੱਲ ਸੁਣਦੇ ਹੀ ਸਨੇਹਾ ਨੇ ਕਿੰਮੀ ਦੇ ਸਾਰੇ ਕਾਲੇ ਚਿੱਠੇ ਕੈਮਰੇ ਅੱਗੇ ਰੱਖ ਦਿੱਤੇ, ਜਿਸ ਤੋਂ ਬਾਅਦ ਤੁਰੰਤ ਕਿੰਮੀ ਨੇ ਇੱਕ ਸਟੋਰੀ ਪਾ ਕੇ ਮਾਫੀ ਮੰਗੀ ਅਤੇ ਕਿਹਾ ਕਿ ਸਨੇਹਾ ਦਾ ਇਸ ਮਾਮਲੇ ਵਿੱਚ ਕੋਈ ਲੈਣਾ ਦੇਣਾ ਨਹੀਂ ਸੀ। ਕੱਲਾ ਸਾਬੀ ਹੀ ਨਹੀਂ, ਹੋਰ ਵੀ ਕਈ ਮੁੰਡੇ ਹਨ ਜਿਨ੍ਹਾਂ ਨਾਲ ਕਿੰਮੀ ਰਿਲੇਸ਼ਨ ਦੇ ਵਿੱਚ ਸੀ ਅਤੇ ਆਪਣੇ ਪਤੀ ਪਵਨ ਨੂੰ ਧੋਖੇ ਵਿੱਚ ਰੱਖਦੀ ਸੀ। ਹੁਣ ਅੱਗੇ ਦੇਖੋ ਸਨੇਹਾ ਅਤੇ ਗਗਨ ਦੇ ਡਿਵੋਰਸ ਪਿੱਛੇ ਦਾ ਵੱਡਾ ਸੱਚ।
ਮੈਨੂੰ ਜਾਣਦੇ ਹੋਗੇ। ਮੈਂ ਕਿਹਾ ਹਾਂ, ਮੈਂ ਵੀਡੀਓਜ਼ ਦੇਖੀਆਂ ਆ।
ਹੂੰ।
ਕਹਿੰਦਾ ਮੈਂ ਵੀ ਬਾਹਰ ਜਾਣਾ ਪਰ ਮੇਰੇ ਬੈਂਡ ਨਹੀਂ ਆ ਰਹੇ। ਮੈਂ ਕਿਹਾ ਤੁਸੀਂ ਆਇਲਸ ਦਾ ਪੇਪਰ ਦਿੱਤਾ? ਕਹਿੰਦਾ ਹਾਂ, ਸਾਢੇ ਚਾਰ ਬੈਂਡ ਆਏ ਆ। ਉਹਨੇ ਮੈਨੂੰ ਫਿਰ ਭੇਜਿਆ, ਟੈਂਥ ਫੇਲ ਆ। ਉਹ ਭੇਜਿਆ।
ਪਤਾ ਉਦੋਂ ਉਦੋਂ ਵੀਡੀਓ ਪਾਉਂਦਾ ਹੁੰਦਾ ਫਨੀ ਜੀ ਆਈਲੈਟ ਸੈਂਟਰ ਦੀਆਂ, ਸ਼ਾਇਦ ਉਹੀ ਉਦੋਂ ਦਿਨ।
ਹਾਂ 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 ਹਾਂ।
ਹੂੰ
ਤੇ ਉਸ ਤੋਂ ਬਾਅਦ ਇਹ ਮੇਰੇ ਬੈਂਡ ਆ ਗਏ ਤੇ ਕਹਿੰਦਾ ਜਦੋਂ ਮੇਰਾ ਪੇਪਰ ਸੀਗਾ, ਕਹਿੰਦਾ ਤੁਹਾਡੇ ਬੈਂਡ ਆ ਗਏ ਆ?
ਹੂੰ
ਮੈਂ ਕਿਹਾ ਹਾਂਜੀ। ਤੇ ਕਹਿੰਦਾ ਯਾਰ ਕਿ ਮੈਨੂੰ ਤੂੰ ਪਸੰਦ ਆ, ਤੂੰ ਰਿਲੇਸ਼ਨ ਚ ਆ? ਮੈਂ ਕਿਹਾ ਨਹੀਂ। ਕਹਿੰਦਾ ਮੈਂ ਤੇਰੇ ਘਰਦਿਆਂ ਨਾਲ ਗੱਲ ਕਰ ਲਾਂ, ਆਪਾਂ ਇਕੱਠੇ ਬਾਹਰ ਦਾ ਪਲਾਨ ਕਰ ਲਾਂਗੇ। ਤੇ ਪਰ ਕਹਿੰਦਾ ਮੈਂ ਤੇਰੇ ਨਾਲ ਸੀਰੀਅਸ ਆ ਵੀ ਮੈਂ ਤੈਨੂੰ ਕਰਦਾ ਬਹੁਤ ਆ, ਮੇਰਾ ਕੋਈ ਬਾਹਰ ਦੇ ਚੱਕਰ 'ਚ ਨਹੀਂ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਹਨਾ। ਫਿਰ ਉਹਨੇ ਆਪਣੀ ਮੰਮਾ ਨੂੰ ਭੇਜਤਾ ਸੀਗਾ ਦੋ ਤਿੰਨ ਮਹੀਨੇ ਬਾਅਦ ਹੀ।
ਹੂੰ। ਵੈਸੇ ਦੱਸਾਂ, ਜਿੱਦਾਂ ਮਤਲਬ ਕਿ ਉਹਦੀ ਫੇਸ ਲੁੱਕ ਸੀ ਜਾਂ ਤੇਰੀ ਫੇਸ ਲੁੱਕ ਆ, ਤੁਹਾਡੀ ਜੋੜੀ ਜੱਚਦੀ ਸੀਗੀ। ਵੈਸੇ ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ। ਡਾਂਸ
ਮੈਨੂੰ ਇਹ ਗੱਲ ਕਿਸੇ ਨੇ ਨਹੀਂ ਕਹੀ, ਪਤਾ ਤੁਸੀਂ ਪਹਿਲੇ ਹੋ ਜਿਹਨੇ ਮੈਨੂੰ ਇੰਨੀ ਗੱਲ ਕਹੀ ਹੋਵੇ ਏਦਾਂ ਲਾਈਵ। ਜਦੋਂ ਮੈਂ ਸੈਪਰੇਟ ਹੋਈ ਆ ਨਾ, ਮੈਨੂੰ ਪਹਿਲਾ ਮੈਸੇਜ ਆਇਆ ਸੀ ਵੱਡੇ ਗਰੇਵਾਲ ਦਾ
ਕੀ ਕਹਿੰਦਾ?
ਕਿ thank God ਮੈਨੂੰ ਅੱਜ ਪਤਾ ਲੱਗਾ YouTube ਦੇਖ ਕੇ ਤੁਸੀਂ ਸੈਪਰੇਟ ਹੋ ਗਏ ਆ। ਐਂਡ ਸਨੇਹਾ, ਜਿਸ ਦਿਨ ਤੇਰਾ ਵਿਆਹ ਹੋਇਆ ਸੀ ਮੈਂ ਉਸ ਦਿਨ ਅੱਜ ਹੀ ਸੋਚਿਆ ਸੀ ਕਿਹਦੇ ਹੱਥ ਚੜ ਗਈ ਆ ਤੂੰ, ਆਪਣੇ ਆਪ ਨੂੰ ਕਦੀ ਦੇਖਿਆ ਨਹੀਂ ਸ਼ੀਸ਼ੇ 'ਚ ਕਿ ਉਹਨੂੰ ਨਹੀਂ ਕਦੀ ਦੇਖਿਆ।
ਅਸੇ ਆਹ ਆਹ ਪੂਰਾ ਮੈਸੇਜ ਮੈਨੂੰ ਵੱਡੇ ਵਾਲੇ ਕੀਤਾ, ਮੈਂ ਸ਼ੌਕ ਹੋ ਗਈ ਕਿ ਇਹ ਹੈ ਕੌਣ ਹੈ ਪਹਿਲਾਂ ਤਾਂ। ਫਿਰ ਮੈਂ ਤਾਂ ਗਾਣੇ ਸੁਣੇ।
ਓਏ ਉਹ ਤਾਂ ਉਹ ਤਾਂ ਉਹ ਤਾਂ ਉਹ ਛੱਡ, ਉਹ ਤਾਂ ਆਪਣਾ ਜੁਗਾੜ ਲਾਉਣ ਨੂੰ ਫਿਰਦਾ ਨਾ, ਬੜਾ ਜੁਗਾੜੀ ਬੰਦਾ ਉਹ।
ਮੈਨੂੰ ਮੈਨੂੰ ਪਤਾ ਹੈ, ਮੈਨੂੰ ਪਤਾ ਹੈ।
ਤੁਸੀਂ ਦੋਵਾਂ ਦੀ ਜੋੜੀ, ਤੁਹਾਡੇ ਦੋਵਾਂ ਦੀ ਜੋੜੀ ਜੱਚਦੀ ਸੀ ਯਾਰ, ਸੱਚੀ ਗੱਲ ਮੈਂ ਝੂਠ ਨਹੀਂ ਬੋਲਦਾ।
ਪਤਾ ਨਹੀਂ, ਪਰ ਮੈਨੂੰ ਪਹਿਲੇ ਬੰਦੇ ਨੇ ਕਿਹਾ ਇਹ ਚੀਜ਼, ਮੈਨੂੰ ਕਦੀ ਨਹੀਂ ਕਿਸੇ ਨੇ ਕਿਹਾ, ਤਾਂ ਮੈਨੂੰ ਕਦੀ ਕਿਸੇ ਨੇ ਕਿਹਾ ਨਹੀਂ।
ਮੈਂ ਕਿ ਉਹ ਵੀ ਉਦਾਂ ਦਾ ਗੋਲ ਗੋਲ ਮਟੋਲ ਜਿਹਾ ਹੈਗਾ ਸੀ। ਤੂੰ ਹੁਣ ਚੱਲ ਵੇਟ ਘਟਾ ਰਹੀ ਆ, ਤੂੰ ਤੂੰ ਵੀ ਉਦੋਂ ਦੀ ਗੋਲ ਮਟੋਲ ਜੀ।
ਯਾਰ ਨਹੀਂ, ਪਰ ਮੈਨੂੰ ਜਦੋਂ ਮੇਰਾ ਫਿਰ ਅਹ, ਵਿਆਹ ਤੋਂ ਬਾਅਦ ਕੈਨੇਡਾ ਦੀ ਫਾਈਲ ਆਈ ਨਾ, ਦੂਜੇ ਮਹੀਨੇ ਮੇਰਾ ਰਿਫਿਊਜ਼ਲ ਆਇਆ, ਮੈਂ ਤਾਂ ਰੰਗ ਦੇਖ ਕੇ ਹੈਰਾਨ ਹੋ ਗਈ ਸੀ ਕਿ ਜਿਹੜਾ ਬੰਦਾ ਹੁਣ ਤੱਕ ਨੋ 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 ਕਰਦਾ ਆ ਯਾਰ, ਉਹ ਰਿਫਿਊਜ਼ਲ ਤੋਂ ਬਾਅਦ ਸਡਨ ਚੇਂਜ ਕੀਤਾ। ਸੱਚੀ ਯਾਰ, ਮੈਨੂੰ ਉਸ ਬੰਦੇ ਨੇ ਬਹੁਤ ਕੁੱਟਿਆ ਹੋਇਆ ਸੀ, ਮੈਨੂੰ ਉਸ ਬੰਦੇ ਨੇ ਗਾਲਾਂ ਕੱਢੀਆਂ ਕਿਤੇ ਮੇਰੇ, ਮੈਨੂੰ ਪਤਾ ਵੀ ਨਹੀਂ ਸੀ ਇਹ ਗਾਲਾਂ ਦੁਨੀਆ ਤੇ ਐਗਜ਼ਿਸਟ ਕਰਦੀਆਂ ਆ, ਜੋ ਬੰਦੇ ਨੇ ਉਸ ਮੈਨੂੰ ਕੱਢਤੀਆਂ ਸੱਤ ਮਹੀਨੇ ਚ।
ਹੁਣ
ਜਦੋਂ ਮੈਂ ਵਾਪਸ ਆਈ ਨਾ, ਮੇਰੇ ਮੂੰਹ ਤੇ ਨੀਲ ਪਏ ਹੋਏ ਸੀ, ਮੇਰੇ ਕੋਲ ਫੋਟੋ ਹੈਗੀ ਆ।
ਮੈਂ ਨਾ ਉਹਨੂੰ ਪਹਿਲੀ ਰੋਸਟ
ਸੋਚ ਨਹੀਂ ਸਕਦੇ ਆ ਗਗਨ ਦੀ ਲੈਂਗੁਏਜ ਆ, ਆਈ ਦੀ ਲੈਂਗੁਏਜ ਆ।
ਸੁਣਾਈ ਸੁਣਾਈ
ਮੈਂ ਬੱਬਲ ਵੜ ਦੇਣਾ ਯਾਰ, ਤੇ ਤੂੰ ਫੇਰਨਾ ਨਹੀਂ ਬੱਬਲ ਮਾਰਤਾ। ਮੈਂ ਤੇਰਾ ਕੀ ਲੱਗਦਾ ਵਾ?
ਕੁਛ ਵੀ ਨਹੀਂ।
ਉਹ ਤੇਰੀ ਮਾਂ ਦੀ, ਤੇਰੀ ਦੀ ਭੈਣ ਚੋਦ, ਤੇਰਾ ਮੈਂ ਕੀ ਲੱਗਦਾ ਵਾ?
ਗਗਨ ਚੁੱਪ ਹੋ ਜਾਓ, ਬਕਵਾਸ ਬੰਦ ਕਰ ਦੋ।
ਮੈਂ ਤੇਰਾ ਕੀ ਲੱਗਦਾ ਵਾ?
ਗਗਨ
ਮੈਂ ਤੇਰਾ ਕੀ ਲੱਗਦਾ ਵਾ?
ਪਤਾ ਨਹੀਂ ਮੈਨੂੰ।
ਉਹ ਤੇਰੇ ਭੈਣ ਚੋਦ, ਤੇਰੀ ਧੌਣ ਵੱਢ ਦੇਣੀ ਮੈਂ। ਦੋ ਭਰਾਵਾਂ ਦਾ, ਦੋ ਭੈਣਾਂ ਦਾ ਭਰਾ ਵਾ ਤੂੰ, ਤੇਰੀ ਮੈਂ ਧੌਣ ਵੱਢ ਦੇਣੀ ਹੁਣੇ। ਇਹ ਤੇਰਾ ਪਿਓ ਘਰ ਉਹਦਾ ਏ। ਕੀ ਲੱਗਦਾ ਤੇਰਾ ਮੈਂ?
ਗਗਨ ਚੁੱਪ ਹੋ ਜਾਓ।
ਤੇਰੀ ਤੇਰੀ ਕਹਿੰਦੀ ਮੈਨੂੰ।
ਮੈਂ ਤੁਹਾਨੂੰ ਕਿਹਾ ਚੁੱਪ ਹੋ ਜਾਓ।
ਜੇ ਤੂੰ ਨਾ ਗਿਆ ਤੇ ਬਬਲੂ ਦਾ ਨੰਬਰ ਮੇਰੇ ਕੋਲ ਸੀ ਵੀ ਤੇ ਮੈਨੂੰ ਫੋਨ ਆ ਰਿਹਾ ਹੈ।
ਹਾਂ, ਬਬਲੂ ਨੂੰ ਲਾ ਲਓ ਫੋਨ।
ਕੀ ਕਹਿੰਦਾ ਤੇਰਾ?
ਇਹ ਮੇਰੇ ਪਿਓ ਨੂੰ ਬੋਲਦਾ ਪਿਆ ਕਿ ਮੈਂ ਬੱਬਲ ਨੂੰ ਫੋਨ ਲਾ ਲੈਣਾ। ਤੇ ਜਦੋਂ ਮੇਰੇ ਪਾਪਾ ਨੇ ਗਗਨ ਨੂੰ ਫੋਨ ਕੀਤਾ ਨਾ ਕਿ ਤੂੰ ਉਹਨੂੰ ਕੁੱਟਦਾ, ਕਹਿੰਦਾ ਮੇਰੀ ਜਨਾਨੀ ਮੈਂ ਭਾਵੇਂ ਚੌਂਕ 'ਚ ਕੁੱਟਾਂ, ਤੁਸੀਂ ਕਿਉਂ ਬੋਲ ਰਹੇ ਹੋ?
ਨਹੀਂ, ਮੈਨੂੰ ਲੱਗਾ ਜਿੱਦਾਂ ਉਹ ਤੈਨੂੰ ਘੁਮਾਉਣ ਲੱਗ ਜਾਂਦਾ ਕਦੇ ਫਲਾਈਂਗ ਜੰਪਿੰਗ, ਪਤਾ ਨਹੀਂ ਕਿੱਥੇ ਕਿੱਥੇ। ਮੈਂ ਕਿਹਾ ਕਿਤੇ ਸ਼ਾਇਦ
ਹਾਂ, ਲੈ ਕੇ ਲੈ ਕੇ ਜਾਂਦਾ ਸੀ, ਉਹਦੀ ਵਲੋਗਿੰਗ ਦਾ ਕੰਮ ਹੈ ਯਾਰ। ਉਹਨੇ ਮੈਨੂੰ ਬਰਥਡੇ ਤੇ ਡਾਇਮੰਡ ਦੀ ਰਿੰਗ ਦਿੱਤੀ, ਲੋਕਾਂ ਨੇ ਇੰਨਾ ਐਪਰੀਸ਼ੀਏਟ ਕੀਤਾ ਹਨਾ ਵੀ ਇਸ ਨੇ ਮੇਰੇ ਤੋਂ ਮੰਗਦੀ ਸੀ, ਮੈਂ ਉਹਨੂੰ ਲੈ ਕੇ ਦਿੱਤੀ ਆ ਇਦਾਂ ਇਦਾਂ ਕਰਕੇ। ਯਾਰ ਚਾਰ ਦਿਨ ਬਾਅਦ ਤੂੰ ਮੇਰੇ ਤੋਂ ਲੈ ਕੇ ਵੇਚਤੀ, ਤੂੰ ਉਹਦਾ ਕਿਉਂ ਨੀ ਵਲੌਗ ਬਣਾਇਆ? ਮੇਰਾ ਕਰੈਕਟਰ ਕਿੱਥੇ ਗਲਤ ਸੀ? ਮੈਨੂੰ ਇਹਨੇ ਕਿਹੜੇ ਯਾਰ ਨਾਲ ਫੜਿਆ ਹੈ ਜਾਂ ਮੇਰਾ ਕਿਹੜਾ ਆਈਡੀ ਦਾ ਪਾਸਵਰਡ ਇਹਦੇ ਕੋਲ ਨਹੀਂ ਸੀ?
ਇੰਨੀਆਂ ਗੱਲਾਂ ਸੁਣਨ ਲੱਗੇ। ਮੇਰੇ ਤੋਂ ਕੱਲਾ ਕੱਲਾ ਸਕਰੀਨਸ਼ਾਟ ਪਿਆ, ਮੈਂ ਸਾਬੀ ਦੇ ਫੋਨ ਤੋਂ ਖਿੱਚੇ ਸੀਗੇ। ਹਰ ਇੱਕ ਬੰਦਾ ਜਦਾਈ ਹੋ ਜਾਂਦਾ ਉਹਨੇ ਤੋਂ ਨਹੀਂ ਜੇਕਰ ਉਹ ਸ਼ੋਭਾ ਚ ਸੀਗਾ।
ਆਹ ਦੇਖਿਓ,
ਸ਼ਰਾਬ ਪੀ ਕੇ ਬੋਲਿਆ ਨਾ ਮੈਂ, ਸ਼ਰਾਬ ਪੀ ਕੇ ਬੋਲਿਆ ਯਾਰ, ਐਡੀ ਗੱਲ ਨਹੀਂ ਸੀ।
ਤੁਸੀਂ ਸ਼ਰਾਬ ਪੀ ਕੇ ਮੇਰੀ ਸਹੁੰ ਖਾਧੀ, ਤੇਰੀ ਸਹੁੰ ਲੱਗੇ ਜੇ ਮੈਂ ਟੱਚ ਵੀ ਕੀਤੀ ਹੁੰਦੀ।
ਉੱਥੇ ਜਾ ਕੇ ਵੀ ਗੱਲ ਕੀਤੀ, ਉੱਥੇ ਵੀ ਗੱਲ ਕੀਤੀ, ਉੱਥੇ ਤੇਰੀ ਭੈਣ ਸ਼ਰਾਬ ਕਿੰਨੇ ਸ਼ਰਾਬ ਪੀਤੀ ਉਹਨੂੰ ਕੀ ਸਮਝ
ਸ਼ਰਾਬ ਪੀ ਕੇ ਤੁਸੀਂ ਸਾਰੀ ਸਾਰੇ ਰਸਤੇ ਮੈਨੂੰ ਗਸਤੀ ਗਸਤੀ ਕਰਦੇ ਆਏ ਹੋ, ਆ ਕੇ ਤੁਸੀਂ ਮੇਰੇ ਦੋ ਚਪੇੜਾਂ ਮਾਰੀਆਂ, ਠੀਕ ਹੈ?
ਵੀ ਜਿੰਨੇ ਸ਼ਰਾਬ ਹੀ ਪੀ ਲਈ ਉਹਨੂੰ ਕੀ ਸਮਝ ਲੱਗਣ ਦੀ ਆ?
ਅੱਗੇ ਤੈਨੂੰ ਹੋਸ਼ ਆਈ ਸੀ?
ਉਹ ਤੇਰੇ ਉਹਦੇ ਦਾਜ ਦੂਜ ਦਾ ਸਮ ਕੋਈ ਵੇਚ ਵੂਚ ਦਿੱਤੀ ਡਰਿੰਕ ਡਰੁੰਕ ਮੈਨੂੰ ਨਹੀਂ ਕਿ ਲੈ ਗਏ।
ਸਾਰਾ ਕੁਛ ਹੀ, ਜਿੰਨਾ ਗੋਲਡ ਸੀ ਸਾਰਾ ਕੁਛ, ਸਭ ਕੁਛ ਦੇ ਦਿੱਤਾ।
ਤੁਸੀਂ ਸੁਣ ਹੀ ਲਿਆ ਹੋਵੇਗਾ ਕਿ ਕਿਵੇਂ ਗਗਨ ਸ਼ਰਾਬ ਪੀ ਕੇ ਸਨੇਹਾ ਨਾਲ ਕੁੱਟਮਾਰ ਕਰਦਾ ਸੀ ਅਤੇ ਉਸਦੇ ਘਰ ਵਾਲਿਆਂ ਨੂੰ ਵੀ ਚੰਗਾ ਮੰਦਾ ਕਹਿੰਦਾ ਸੀ। ਹੁਣ ਤੁਹਾਡਾ ਇਹਨਾਂ ਦੋਨਾਂ ਜੋੜੀਆਂ ਬਾਰੇ ਕੀ ਕਹਿਣਾ ਵਾ, ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।